ਹਾਂਜੀ ਮੈਡਮ, ਸਤਿ ਸ੍ਰੀ ਅਕਾਲ।
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ, ਗੁਰਵੀਰ ਬੋਲਦੀ ਹਾਂ।
ਹਾਂ, ਮੈਂ ਤੇਰੀ ਤੋਂ ਆਵਾਜ਼ ਹੀ ਪਛਾਣ ਗਿਆ ਸੀ। ਹੂੰ।
ਹਾਂਜੀ ਸਰਪੰਚ ਸਾਹਿਬ।
ਹਾਂ, ਤੇਰੀ ਆਵਾਜ਼ ਨਾਲ ਪਛਾਣੂਗਾ ਕਿ ਦੱਸ ਮੈਂ। ਹੂੰ।
ਇਹ ਤਾਂ ਹੈ ਸਰਪੰਚ ਸਾਹਿਬ ਜੀ।
ਤੇ ਤੁਸੀਂ ਇਹ ਕੀ ਕਰੀ ਜਾਂਦੇ ਹੋ, ਸਾਡੇ ਬੰਦਿਆਂ ਨੂੰ ਫੜੀ ਜਾਂਦੇ ਹੋ ਤੁਸੀਂ, ਕੀ ਗੱਲ? ਆਪਣੇ ਮੁੰਡੇ ਹੈਗੇ, ਆਪਣੇ ਚੇਲੇ ਹੈਗੇ, ਜਿਹਨੂੰ ਤੁਸੀਂ ਫੜ ਲਿਆ, ਕੀ ਕਰਤਾ ਹੁਣ?
ਅੱਛਾ, ਉਹ ਜਿਹੜੇ ਪਰਸੋਂ ਫੜ ਕੇ ਲੈ ਕੇ ਆਂਦੇ ਸੀ ਅਸੀਂ।
ਹੂੰ। ਹਾਂ, ਪਰਸੋਂ ਤੁਸੀਂ ਜ਼ਮਾਨਤ ਵੀ ਨਹੀਂ ਦਿੱਤੀ, ਮੈਂ ਤਾਂ ਗਿਆ ਸੀਗਾ ਚੰਡੀਗੜ੍ਹ।
ਅਰੇ ਉਹ ਕੁੜੀਆਂ ਦਾ ਸਕੂਲ ਤੇ ਕਾਲਜ ਇਕੱਠੀ ਹੈ ਨਾ।
ਤੇ ਅੱਛਾ ਅੱਛਾ।
ਤੇ ਉੱਥੇ ਛੇੜਖਾਨੀਆਂ ਕਰਦੇ ਆ ਉਹ। ਉਹ ਯਾਰ ਕਰਨ ਉਹਨਾਂ ਨਾਲ ਕਾਲਜ ਦੀਆਂ ਕੁੜੀਆਂ ਨਾਲ ਤਾਂ ਸਮਝਦੇ ਆ, ਉਹ ਬੱਚਿਆਂ ਨਾਲ ਛੇੜਖਾਨੀਆਂ ਕਰਦੇ ਆ ਫਿਰ।
ਅੱਛਾ। ਹੂੰ। ਅੱਛਾ ਅੱਛਾ, ਉਹ ਪਤਾ ਕੀ ਹੈ, ਮੈਂ ਗਿਆ ਸੀ ਚੰਡੀਗੜ੍ਹ ਗਿਆ ਸੀ ਤੇ ਉਹਨਾਂ ਦੀ ਮਾਂ ਫੋਨ ਕਰੀ ਜਾਂਦੀ ਹੈ ਕਿ ਸਰਪੰਚ ਸਾਹਿਬ ਫੜ ਲਿਆ, ਤੇ ਆ ਕੇ ਉਹੀ ਕੁੜੀ ਹੈਗੀ ਜੇ ਤੁਹਾਡੇ ਨਾਲ ਪੜ੍ਹਦੀ ਹੈ, ਉਸ ਟਾਈਮ ਪੜ੍ਹੀ ਸੀ ਉਸ ਤੇ।
ਹੋਰ। ਤੇ ਉਹਦੀ ਮਾਂ ਨੂੰ ਕਹਿ ਵੀ ਮਾਂ ਭੈਣ ਇੱਕ ਕਰ ਦਾਂਗੇ, ਤੇ ਇਹ ਬਹੁਤ ਗੰਦੇ ਆ ਇਹ ਚੋਰ ਜੇ, ਇਹਨਾਂ ਨੂੰ ਸਿੱਧਾ ਕਰਨਾ ਪਊਗਾ।
ਅੱਛਾ ਕਿ
ਹਾਂਜੀ।
ਕਰ ਦਿਓ ਸਿੱਧਾ ਮਾਲਕੋ।
ਤੁਸੀਂ ਨਾ ਵਿੱਚ ਆਓ ਸਰਪੰਚ ਸਾਹਿਬ।
ਅਸੀਂ ਵਿੱਚ ਨਹੀਂ ਆਉਂਦੇ, ਅਸੀਂ ਤਾਂ ਤੁਹਾਡੇ ਕੋਲ ਹੀ ਆਵਾਂਗੇ ਜਦੋਂ ਆਵਾਂਗੇ। ਪੁਰਾਣੀ ਯਾਰੀ ਕਦੋਂ ਕੰਮ।
ਸਾਡੇ ਕੋਲ ਤਾਂ ਜੀ ਸਦਕੇ ਆਓ ਤੁਸੀਂ।
ਹੂੰ।
ਮੋਸਟ welcome ਹੈ ਤੁਹਾਡਾ, ਚੰਗੀ ਤਰ੍ਹਾਂ ਆਦਰ ਸਤਿਕਾਰ ਹੋਊਗਾ, ਮਾਣਯੋਗ ਤੁਸੀਂ ਹੈਗੇ ਹੋ, ਕੋਈ ਦਿੱਕਤ ਨਹੀਂ ਤੁਹਾਨੂੰ, ਵਧੀਆ ਅਸੀਂ ਸੇਵਾ ਪਾਣੀ ਕਰਾਂਗੇ।
ਹੂੰ।
ਤੁਸੀਂ ਕਰਦੇ ਹੋ ਸਾਡੇ ਟਾਈਮ ਟੂ ਟਾਈਮ ਸੇਵਾ ਪਾਣੀ, ਅਸੀਂ ਕਿਉਂ ਨਾ ਕਰਾਂਗੇ।
ਹੂੰ। ਪਰ ਤੇਰੀ ਸੇਵਾ ਪਾਣੀ ਥੋੜੀ ਕੀਤੀ ਸੀ ਕਾਲਜ ਟਾਈਮ 'ਚ, ਦੱਸ। ਹੂੰ।
ਅੱਛਾ, ਤੁਹਾਨੂੰ ਯਾਦ ਆ ਸਾਰੀਆਂ ਗੱਲਾਂ।
ਯਾਦ ਹੈ ਮੈਨੂੰ, ਤੈਨੂੰ ਦੱਸ, ਤੈਨੂੰ ਫਿਲਮ ਵੀ ਦਿਖਾ ਕੇ ਲਿਆਈ, ਯਾਦ ਨਹੀਂ? ਪਹਿਲੀ ਫਿਲਮ ਕਿਹੜੀ ਦੇਖੀ ਸੀ, ਯਾਦ ਹੈ ਤੈਨੂੰ? ਜਦੋਂ ਆਪਾਂ ਉੱਥੇ PVR 'ਚ ਦੇਖ ਕੇ ਆਏ ਸੀ।
ਅੱਛਾ ਅੱਛਾ ਜੀ।
ਨਹੀਂ ਯਾਦ, ਭੁੱਲ ਗਈ ਹੁਣ ਤੂੰ, ਵੱਡੀ ਬਣ ਗਈ ਨਾ ਤੂੰ, ASI ਬਣ ਗਈ ਨਾ ਤੂੰ, ਹੁਣ ਸਾਨੂੰ ਕਿੱਥੇ ਯਾਦ ਕਰਦੀ ਹੈ? ਤੂੰ ASI 60 ਸਾਲ ਤਾਈਂ ਰਹਿਣਾ ਹੈ। ਅਸੀਂ ਸਰਪੰਚ ਪਤਾ ਨਹੀਂ ਅਗਲੇ ਸਾਲ ਬਣਨਾ ਕਿ ਨਹੀਂ ਬਣਨਾ। ਗਲਤ ਗੱਲ ਹੈ ਤੇਰੀ ਵੀ, ਐਂ ਨਹੀਂ ਪੁਰਾਣੀ ਯਾਰੀ ਥੋੜੀ ਛੱਡੀ ਦੀ ਹੁੰਦੀ ਹੈ। ਕੀ ਹੋ ਗਿਆ ਤੇਰਾ ਵਿਆਹ?
ਅਸੀਂ ਕਦੋਂ ਕਿਹਾ ਹੈਗਾ ਛੱਡਿਆ ਸਰਪੰਚ ਸਾਹਿਬ, ਕਿਉਂ ਦਿਲ ਛੋਟਾ ਕਰ ਦਿਓਗੇ? ਪਰ ਇਹਨਾਂ ਨੂੰ ਚੋਰਾਂ ਨੂੰ ਛਡਾਉਣ ਦੀ ਨਾ ਤੁਸੀਂ ਕਰਿਓ, ਥੋੜ੍ਹਾ ਜਿਹਾ ਇਹਨਾਂ ਨੂੰ ਆਉਣਾ ਚਾਹੀਦਾ ਹੈਗਾ ਸੇਕ।
ਹਾਂ, ਕੀ ਹੋ ਗਿਆ? ਮੈਂ ਕੁਛ ਨਹੀਂ ਕਰਦਾ, ਕੁਛ ਨਹੀਂ ਕਹਿੰਦਾ ਇਹਨਾਂ ਨੂੰ ਮੈਂ, ਤੇ ਇਹਨਾਂ ਨੂੰ ਪਾਓ ਮੂਧਾ ਤੇ ਮੈਂ ਚਾਰ ਚਾਰ ਦੋ ਡੰਡੇ ਦਾ ਮਾਰ ਦੂੰ ਤੇਰੇ ਕੰਨੀ ਤੇ ਦੋ ਡੰਡੇ ਮਾਰ ਤੂੰ ਮੇਰੇ ਕੰਨੀ, ਠੀਕ ਹੈ? ਹੈਪੀ।
ਆਹ ਤੁਸੀਂ ਲੈ ਕੇ ਆਉਣਾ, ਤੁਸੀਂ ਫਿਰ ਕਹਿ ਦਿੰਦੇ ਹੋਗੇ ਵੀ ਸਾਡੇ ਪਿੰਡ ਦੇ ਸਾਨੂੰ ਟਿਕਣ ਨਹੀਂ ਦਿੰਦੇ ਗੇ, ਤੇ ਫਿਰ ਆਉਂਦੇ ਹਾਂ, ਸਾਨੂੰ ਆਉਣਾ ਪੈਂਦਾ ਹੈਗਾ। ਫਿਰ ਅਸੀਂ ਤੁਹਾਡੀ ਗੱਲ ਨਾ ਟਾਲ ਸਕਦੇ ਹਾਂ ਤੇ ਨਾ ਤੁਹਾਡੀ ਰੱਖ ਸਕਦੇ ਹਾਂ ਤੇ ਨਾ ਵਾਪਸ ਮੋੜ ਸਕਦੇ ਹਾਂ, ਕੀ ਕਰੀਏ?
ਉਹ ਹਾਂ।
ਤੁਸੀਂ ਸਾਨੂੰ ਫਸਾ ਦਿੰਦੇ ਹੋਗੇ ਸਰਪੰਚ ਸਾਹਿਬ।
ਨਹੀਂ ਉਹ ਗੱਲ, ਉਹ ਨਹੀਂ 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 ਮੇਰੇ ਜਾਨ, ਨਹੀਂ ਯਾਰ, ਏਦਾਂ ਨਹੀਂ ਕੁਛ ਹੋ ਸਕਦਾ, ਏਦਾਂ ਥੋੜੀ ਫਸਾਊਂਗਾ ਤੁਹਾਨੂੰ। ਦੇਖੋ ਮੈਂ ਪਿੰਡ ਦਾ ਸਰਪੰਚ ਆ, ਮੇਰਾ ਇੱਕ ਫਰਜ਼ ਬਣਦਾ ਹੈ ਨਾ ਵੀ ਉਹਨਾਂ ਦੀ ਮਾਂ ਨੇ ਮੈਨੂੰ ਫੋਨ ਕੀਤਾ ਵੀ ਭਾਈ ਸਾਡੇ ਮੁੰਡਿਆਂ ਨੂੰ ਫੜ ਲਿਆ। ਚਲੋ ਮੈਂ ਇੱਕ ਵਾਰੀ ਮੈਂ ਕੋਈ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਉਹਨੂੰ ਛੱਡ ਦਿਓ।
ਮੈਂ ਤਾਂ ਤੈਨੂੰ ਇਹ ਕਿਹਾ ਹੈਗਾ ਵੀ ਦੋ ਡੰਡੇ ਤੂੰ ਤੇਰੇ ਕੰਨੀਓਂ ਮਾਰ, ਦੋ ਮੇਰੇ ਕੰਨੀਓਂ ਮਾਰ ਦੇ, ਚਾਰ ਠੋਕ ਇਹਨਾਂ ਦੇ। ਇਹ ਦੁਬਾਰਾ ਕਿਸੇ।
ਉਹ ਤਾਂ ਮੈਂ ਆਪੇ ਹੀ ਕਰ ਲੂੰਗੀ ਸਾਰੇ ਕਾਰਵਾਈ, ਇਹ ਤਾਂ ਕਰੀ ਜਾਂਦੇ ਸਰਪੰਚ ਸਾਹਿਬ ਜੀ।
ਹਾਂ।
ਤੁਸੀਂ ਉਸ ਗੱਲ ਦੀ ਨਾ ਹੀ ਟੈਨਸ਼ਨ ਲਓ ਤੇ ਤੁਸੀਂ ਦੱਸੋ ਹੋਰ ਤੁਹਾਡਾ ਹਾਲ ਚਾਲ ਕਿਵੇਂ ਹੈ?
ਹਾਲ ਚਾਲ ਪਹਿਲਾਂ ਤਾਂ ਮੈਂ ਤੇਰੇ ਤੋਂ ਇੱਕ ਗੁੱਸਾ ਹੈ ਇੱਕ ਗੱਲ ਤੋਂ।
ਹਾਂ ਹਾਂ, ਕਿਵੇਂ?
ਮੈਂ ਸਰਪੰਚ ਲੋਕਾਂ ਵਾਸਤੇ ਹਾਂ, ਮੈਂ ਤੇਰੇ ਵਾਸਤੇ ਸਰਪੰਚ ਥੋੜੀ ਹਾਂ। ਤੇਰੇ ਵਾਸਤੇ ਤਾਂ ਉਹੀ ਤੇਰੇ ਕਾਲਜ ਦਾ ਫਰੈਂਡ ਹੈ ਮੈਂ। ਹੂੰ।
ਇਹ ਤਾਂ ਹੈ ਸਰਪੰਚ ਸਾਹਿਬ।
ਲੈ ਫੇਰ ਸਰਪੰਚ ਸਾਹਿਬ ਤੋਂ ਚੱਲ ਤੂੰ ਨਾਂ ਲੈ ਮੇਰਾ, ਐਵੇਂ ਥੋੜੀ ਹੋ ਸਕਦਾ।
ਅਸੀਂ ਤਾਂ
ਲੈ ਦੱਸ, ਮੈਂ ਤੈਨੂੰ ਕਿਹਾ ਮੈਂ ਤੈਨੂੰ ਵੀ ਕੋਈ ਸਰਪੰਚ ਸਾਹਿਬ ਕਹਿਣ ਵਾਸਤੇ ਤੈਨੂੰ। ਹੂੰ। ਉਹਨਾਂ ਦਿਨਾਂ 'ਚ ਹੀ ਆ ਜਾਣਾ ਵਾਪਸ ਜਿਹੜੇ ਦਿਨਾਂ ਦੇ ਵਿੱਚ ਮੈਨੂੰ ਤੂੰ ਛੱਡ ਕੇ ਚਲੀ ਗਈ ਸੀ।
ਅੱਛਾ ਅੱਛਾ।
ਉਹ ਦਿਨ ਵੀ ਬੜੇ ਬੜੇ ਚੇਤੇ ਆਉਂਦੇ ਉਹ ਵੀ ਦਿਨ ਯਾਰ, ਹਨਾ?
ਇਹ ਤਾਂ ਹੈ ਜੀ, ਕਿਉਂ ਯਾਦ ਕਰਵਾਉਂਦੇ ਹੋਗੇ ਹਰਦੇਵ ਜੀ, ਤੁਹਾਨੂੰ ਯਾਦ ਕਰ ਕਰ ਕੇ ਤਾਂ ਅਸੀਂ ਅੱਜ ਤੱਕ
ਹੂੰ। ਹਾਂ, ਉਦੋਂ ਤੂੰ ਛੱਡ ਹੀ ਗਈ ਉਹ ਤਾਂ ਤੂੰ ਕਹਿੰਦੀ ਸੀ ਕਿ ਮੈਂ ਤਾਂ ਨੌਕਰੀ ਲੱਗਣਾ।
ਵਿਆਹ ਨਹੀਂ ਕਰਵਾਇਆ ਗਾ ਬਥੇਰਾ ਬਥੇਰਾ।
ਹਾਂ, ਵਿਆਹ ਮੈਂ। ਹੂੰ।
ਅੱਛਾ ਅੱਛਾ।
ਤੂੰ ਤਾਂ ਇਹ ਕਹਿ ਤਾ ਸੀਗਾ ਕਿ ਤੂੰ ਤਾਂ ਕੁਛ ਜ਼ਿੰਦਗੀ 'ਚ ਕਾਮਯਾਬ ਹੀ ਨਹੀਂ ਹੋਣਾਗਾ, ਮੈਂ ਤਾਂ ਨਹੀਂ ਤੇਰੇ ਨਾਲ ਕੱਟ ਸਕਦੀ। ਕਾਮਯਾਬ ਤਾਂ ਨਹੀਂ ਹੋਏ, ਪਰ ਧੱਕੇ ਧੁੱਕੇ ਖਾ ਕੇ ਲੀਡਰਾਂ ਨਾਲ ਤੁਰਦੇ ਫਿਰਦੇ ਰਹੇ, ਲੀਡਰਾਂ ਦੀਆਂ ਗੱਡੀਆਂ ਗੁੱਡੀਆਂ ਚਲਾਉਂਦੇ ਰਹੇ। ਉਹਨਾਂ ਨੇ ਕਹਿਤਾ ਵੀ ਪਿੰਡ 'ਚ ਟੌਰ ਬਣਾਤੀ ਤੇ ਪਿੰਡ ਦੇ ਸਰਪੰਚ ਚੁਣਤਾ। ਹੁਣ ਤੂੰ ਦੱਸ ਵੀ ਅੱਗੇ ਦੀ ਜ਼ਿੰਦਗੀ ਤੇਰੀ ਕਿਵੇਂ ਚੱਲਦੀ ਹੈ?
ਬਸ ਖਾਲੀ ਖਾਲੀ ਆ, ਇਕੱਲੇ ਇਕੱਲੇ ਹੈਗੇ ਆ, ਪੜ੍ਹ ਲਈਦਾ ਹੈਗਾ ਕੋਈ ਇੱਧਰੋਂ ਉੱਧਰੋਂ ਚਾਰ ਮਾਰ ਲਈਦੀ ਜੂਤ।
ਅੱਛਾ।
ਹਾਂਜੀ।
ਕਿਤੇ ਸਾਨੂੰ ਨਾ ਫੜ ਲਿਓ ਤੁਸੀਂ।
ਬਸ
ਹੂੰ।
ਤੁਹਾਨੂੰ ਹਜੇ ਪੜ੍ਹਨ ਦੀ ਲੋੜ ਜ਼ਰੂਰਤ ਹੈ ਹੁਣ?
ਤੁਸੀਂ, ਮੈਂ ਤਾਂ ਕਹਿੰਦਾ ਫੜੋ ਤੁਸੀਂ ਮੈਨੂੰ, ਕੈਦੀ ਬਣਾ ਲਓ ਆਪਣਾ। ਹੂੰ।
ਓਹੋ, ਤੈਨੂੰ ਤਾਂ ਮੈਂ ਫੜ ਰੱਖਿਆ ਸਰਪੰਚ ਜੀ, ਹਰਦੇਵ ਜੀ। ਕਿਹੜੀਆਂ ਗੱਲਾਂ 'ਚ ਫਿਰਦੇ ਹੋ ਤੁਸੀਂ?
ਤੁਸੀਂ ਤਾਂ ਮੈਨੂੰ ਫੜਿਆ, ਤੁਸੀਂ ਤਾਂ ਮੈਨੂੰ ਬੀਏ ਫਸਟ ਈਅਰ 'ਚ ਹੀ ਫੜ ਲਿਆ ਸੀ, ਯਾਦ ਆ ਕਾਲਜ ਦੇ ਪਹਿਲੇ ਦਿਨ ਜਦੋਂ ਤੂੰ ਕਿਹੋ ਜਿਹੇ ਕਲਰ ਦਾ ਸੂਟ ਪਾਇਆ ਸੀ, ਯਾਦ ਆ ਤੈਨੂੰ? ਨਹੀਂ ਯਾਦ ਹੋਣਾ, ਮੇਰੇ ਯਾਦ ਹੈ।
ਹਾਂ, ਦੱਸੋ।
ਤੈਨੂੰ ਕੁਛ ਵੀ ਨਹੀਂ ਹੈ, ਤੇਰੇ ਪਰਪਲ ਕਲਰ ਦਾ ਸੂਟ ਪਾਇਆ ਸੀ ਤੇ ਉਹੋ ਜਿਹੀ ਮੇਰੇ ਪੱਗ ਬੰਨੀ ਵੀ ਸੀਗੀ ਤੇ ਤੂੰ ਮੇਰੇ ਕਨੀ ਵੇਖ ਕੇ ਸਮਾਈਲ ਕੀਤੀ ਸੀ ਤੇ ਮੈਂ ਤੇਰੇ ਕਨੀ ਵੇਖ ਕੇ ਹੱਸਿਆ ਸੀ। ਤੇ ਉਦੋਂ ਮੈਂ ਤੈਨੂੰ ਕੀ ਗੱਲ ਕਹੀ ਸੀ ਇੱਕ ਵੀ ਅੱਜ ਤਾਂ ਆਪਣੀ ਮੈਚਿੰਗ ਰੱਬ ਦੇ ਘਰੋਂ ਹੀ ਹੋ ਗਈ, ਹਨਾ?
ਜੀ।
ਤੇ ਫੇਰ ਉਸ ਤੋਂ ਬਾਅਦ ਆਪਣੀ ਹੌਲੀ ਹੌਲੀ ਦੋਸਤੀ ਵਧੀ, ਆਪਾਂ ਮੂਵੀ ਦੇਖਣ ਗਏ ਸੀ। ਹੁਣ ਫੋਨ ਤੇ ਗੱਲ
ਬਸ ਯਾਦ ਨਾ ਦਵਾਓ ਪੁਰਾਣੀਆਂ ਗੱਲਾਂ ਤੁਸੀਂ ਤੇ ਦੱਸੋ ਹੁਣ ਕਿੱਦਣ ਮਿਲਣਾ ਬੈਠਣਾ ਹੈਗਾ, ਮਿਲ ਜੁਲ ਕੇ ਜਿਹੜੀਆਂ ਪੁਰਾਣੀਆਂ ਗੱਲਾਂ ਉਹ ਤਾਜ਼ਾ ਕਰੀਏ।
ਮਿਲਣਾ ਬੈਠਣਾ ਕਿ ਹੁਣ ਫੋਨ ਤੇ ਯਾਦ ਨਹੀਂ ਆਪਾਂ ਉੱਥੇ ਕੌਫੀ ਪੀਤੀ ਸੀ ਤੇ ਕੌਫੀ ਪੀਣ ਤੋਂ ਬਾਅਦ ਆਪਾਂ ਕਿੱਥੇ ਗਏ ਸੀ ਰਾਤ ਨੂੰ? ਚੌਥੀ ਵਾਰ ਚੌਥੀ ਪੰਜਵੀਂ ਮੁਲਾਕਾਤ।
ਮੈਂ ਤੁਹਾਨੂੰ ਦੱਸੀ ਜਾਂਦੀ ਹਾਂ ਨਾ ਜੀ ਹਰਦੇਵ ਜੀ, ਸੁੰਨੀ ਸੁੰਨੀ ਜ਼ਿੰਦਗੀ 'ਤੇ ਦੁਬਾਰਾ ਰੋਸ਼ਨੀ ਪੈਦਾ ਕਰ ਦਿਓ।
ਹੂੰ।
ਸਮਝੋ ਤੁਸੀਂ।
ਮੈਂ ਤੇਰੇ ਨਾਲ ਹਾਂ, ਮੈਂ ਤੇਰੇ ਨਾਲ ਹਾਂ। ਜੇ ਤੂੰ ਮੇਰੇ ਵਾਸਤੇ ਐਡਾ ਵੱਡਾ ਫੈਸਲਾ ਲੈ ਸਕਦੀ ਹੈ, ਵਿਆਹ ਨਹੀਂ ਕਰਵਾ ਸਕਦੀ, ਕੀ ਹੋ ਗਿਆ? ਚਲ ਮਾਪਿਆਂ ਦੀ ਮਰਜ਼ੀ ਦੇ ਨਾਲ ਮੇਰਾ ਵਿਆਹ ਹੋ ਗਿਆ, ਚਲੋ ਆਪਾਂ ਰਿਸ਼ਤਾ ਤਾਂ ਜ਼ਿੰਦਗੀ ਭਰ ਨਿਭਾ ਹੀ ਸਕਦੇ ਹਾਂ, ਅਜੇ ਕਿਹੜਾ ਮਰ ਗਏ ਆਪਾਂ।
ਨਹੀਂ ਨਹੀਂ, ਮੇਰਾ ਤਾਂ ਇਰਾਦਾ ਇਹ ਹੈ ਮੈਂ ਤਾਂ ਕਰਾਉਣਾ ਹੀ ਨਹੀਂ। ਹੁਣ ਮੈਂ ਕਰਵਾ ਕੇ ਕੀ ਲੈਣਾ ਗਾ?
ਵਿਆਹ ਨਹੀਂ ਕਰਵਾਉਣਾ ਤਾਂ ਫਿਰ ਜਿਹੜੇ ਵਿਆਹ ਬਾਅਦ ਜਿਹੜੇ ਕੰਮ ਕਰਦੇ ਹੁੰਦੇ, ਉਹ ਕੰਮ ਆਪਾਂ ਮਿਲ ਕੇ ਸਾਥ ਤਾਂ ਨਿਭਾ ਹੀ ਸਕਦੇ ਹਾਂ ਨਾ, ਇੱਕ ਜੀਵਨ ਸਾਥੀ ਮੰਨ।
ਉਹ ਤੇ
ਹੂੰ।
ਟਾਈਮ ਹੀ ਨਹੀਂ ਮਿਲਦਾ ਉਹਦੇ ਲਈ।
ਟਾਈਮ ਮਿਲੂਗਾ, ਕਿਉਂ ਨਹੀਂ ਮਿਲੂਗਾ ਟਾਈਮ, ਦੱਸੋ। ਹੂੰ।
ਕਿਵੇਂ ਕੱਢੀਏ ਸਰਪੰਚ ਜੀ ਟਾਈਮ, ਦੱਸੋ?
ਟਾਈਮ ਤੁਸੀਂ ਲੰਘਦੇ ਟੱਪਦੇ ਮਿਲਦੇ ਰਿਹਾ ਕਰਾਂਗੇ ਆਪਾਂ, ਐਂ ਤਾਂ ਕੋਈ 24 ਘੰਟੇ ਥੋੜ੍ਹੀ ਤੇਰੀ ਡਿਊਟੀ ਰਹਿੰਦੀ ਹੈਗੀ। ਹੂੰ।
ਹਾਂ, ਡਿਊਟੀ ਦਾ ਤਾਂ ਇਹ ਹੈ ਵੀ ਵਿੱਚ ਲਾ ਦਿੰਦੇ ਆ, ਤੁਹਾਡੇ ਹੱਥ 'ਚ ਡਿਊਟੀਆਂ ਹੈਗੀਆਂ। ਤੁਸੀਂ ਮਾੜਾ ਜਿਹਾ ਕਹਿ ਕੇ ਤੁਹਾਡੇ ਗਾਂਹ ਟਾਈਮ ਹੁੰਦਾ।
ਕੋਈ ਨਹੀਂ, ਮੈਂ ਕਰੂੰਗਾ। ਮੈਂ MLA ਸਾਹਿਬ ਨਾਲ ਗੱਲ ਕਰਕੇ ਤਾਂ ਹੋ ਸਕਦਾ ਮੈਂ ਤੇਰੀ ਡਿਊਟੀ ਫਿਰ ਇੱਧਰ ਹੀ ਕਰਵਾ ਦਾਂ ਫਿਰ।
ਉਹ ਯਾਰ ਹਰਦੇਵ, ਪਤਾ ਕੀ ਗੱਲ ਆ ਯਾਰ, ਇੱਥੇ ਇਹੋ ਜਿਹੇ ਹੈਗੇ ਬੰਦੇ।
ਆਪਣੇ। ਹੂੰ।
ਉਹ ਮੈਨੂੰ ਇੱਥੇ ਬਦਲੀ ਕਰਵਾਉਣਾ ਚਾਹੁੰਦੇ ਆ, ਸਮਝਦੇ ਹੋ?
ਹਾਂ ਹਾਂ ਹਾਂ।
ਉਹ ਰੋਕੋ ਯਾਰ ਕਿਵੇਂ ਨਾ ਕਿਵੇਂ ਕਰਕੇ ਉਹਦਾ।
ਚਲੋ ਫਿਰ ਮੈਂ MLA ਸਾਹਿਬ ਨਾਲ ਗੱਲ ਕਰੂੰਗਾ ਫਿਰ ਮੈਂ।
ਕਰਿਓ ਤੁਸੀਂ ਗੱਲ। ਹਾਂ, ਕਰਿਓ ਥੋੜ੍ਹੀ ਜਿਹੀ ਗੱਲ।
ਮੈਂ MLA ਸਾਹਿਬ ਨਾਲ ਗੱਲ।
ਵੈਸੇ ਮੈਂ ਸੁਣਿਆ ਹੈਗਾ, ਉੱਪਰ ਉੱਪਰੋਂ ਖਬਰਾਂ ਜਿਹੀਆਂ ਸੁਣੀਆਂ, ਪਰ ਹੋ ਨਾ ਜਾਵੇ ਨਾ, ਤੁਸੀਂ ਪਹਿਲੇ ਸੰਭਾਲ ਲਓ ਬਾਰੀ।
ਹੂੰ। ਹੂੰ। ਚਲੋ ਮੈਂ ਗੱਲ ਕਰਦਾ ਇੱਕ ਵਾਰੀ।
ਹੂੰ।
ਤੇ ਕੱਲ ਨੂੰ ਤੂੰ ਸੰਡੇ ਫ੍ਰੀ ਹੈ ਨਾ ਜੀ? ਕੱਲ ਨੂੰ ਕੱਢ ਲਈ ਘੰਟਾ ਕੁ ਟਾਈਮ।
ਸੰਡੇ ਯਾਰ, ਸੰਡੇ ਮੰਡੇ ਹਰਦੇਵ ਸਾਡੇ ਵਾਸਤੇ ਸਾਰਾ ਕੁਛ ਉਹੀ ਹੁੰਦਾ ਵਾ। ਇੱਕੋ ਹੀ ਹੁੰਦਾ।
ਹੂੰ।
ਹਾਂ, ਨਾਈਟ ਨੂੰ ਥੋੜ੍ਹਾ ਟਾਈਮ ਨਿਕਲ ਸਕਦਾ ਕਿਉਂਕਿ 15 ਦਿਨ ਜਿਵੇਂ ਤੇ
ਚੱਲ ਫਿਰ ਨਾਈਟ ਦਾ ਰੱਖਦੇ ਹਾਂ ਕੱਲ ਦਾ ਫਿਰ ਆਪਾਂ।
ਹੂੰ ਹੂੰ ਹੂੰ, ਜ਼ਰੂਰ।
ਠੀਕ ਹੈ, ਫਿਰ ਤਿਆਰ ਨਹੀਂ ਫਿਰ ਤੇ ਬੰਦਿਆਂ ਨੇ ਮਾਰ ਪੱਟੇ ਚਾਰ ਮੇਰੇ ਕੰਨੀ, ਹੋਰ ਦੋ ਮਾਰ ਖਿੱਚ ਕੇ, ਤੂੰ ਟੈਨਸ਼ਨ ਲੈ ਲੈ ਬਾਰੇ ਦੀ।
ਹਾਂ। ਉਹ ਕੋਈ ਨੀ, ਕੋਈ ਨੀ, ਤੁਸੀਂ ਉਹਦੇ ਨਾਲ ਸੇਵਾ ਪਾਣੀ ਫੁੱਲ ਚੱਲੀ ਜਾਂਦੀ ਹੈ।
ਹੂੰ, ਠੀਕ ਹੈ, ਠੀਕ ਹੈ ਫਿਰ ਹੈਂ।
ਠੀਕ ਹੈ।